ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਵੀਰਵਾਰ ਆ ਜੀ, ਤੇ ਤੁਹਾਨੂੰ ਕਰਾਉਂਦੇ ਆਂਗੇ ਲਾਲਾਂ ਵਾਲੇ ਪੀਰ ਜੀ ਦੇ ਦਰਸ਼ਨ। ਜੋ ਮਰਜ਼ੀ ਮੰਗ ਲਓ ਦਿਲ ਦੇ ਵਿੱਚ, ਅੱਜ ਤੁਹਾਡੀਆਂ ਸਾਰੀਆਂ ਇੱਛਾ ਹੋਣਗੀਆਂ ਪੂਰੀਆਂ। ਤੇ ਵੱਧ ਤੋਂ ਵੱਧ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਹੋਰ ਲੋਕ ਵੀ ਨੇ ਬਾਬਾ ਜੀ ਦੇ ਦਰਸ਼ਨ ਕਰ ਲੈਣ। ਤੇ ਚਲੋ ਫਿਰ ਕਰਦੇ ਹਾਂ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਸਾਹਮਣੇ ਬਾਬਾ ਜੀ ਦਾ ਦਰਬਾਰ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਮੁੰਡੇ ਸਾਫ਼ ਸਫਾਈ ਜਿਹੜੇ ਨੇ, ਜਿਹੜੇ ਸੇਵਕ ਸਾਫ਼ ਸਫਾਈ ਕਰ ਗਏ, ਜਿਹੜੇ ਮੁੰਡੇ ਇੱਥੇ ਆਉਂਦੇ ਹੁੰਦੇ ਨੇਗੇ। ਆ ਇੱਧਰ ਬਾਬਾ ਜੀ ਦਾ ਧੂਣਾ ਗਾ। ਚਲੋ ਹੁਣ ਆਪਾਂ ਕਰ ਦਿਆਂਗੇ ਦਰਸ਼ਨ। ਕਰੋ ਜੀ ਬਾਬਾ ਜੀ ਦੇ ਦਰਸ਼ਨ। ਤੇ ਦੇਖੋ ਜੀ, ਇੱਧਰ ਬਾਬਾ ਜੀ ਦੀਆਂ ਬੜੀਆਂ ਸੋਹਣੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਜੋਤਾਂ ਚੱਲਦੀਆਂ ਨੇ ਜੀ, ਤੁਸੀਂ ਤੇਲ ਪਾਉਣਾ ਤਾਂ ਜੋਤਾਂ ਦੇ ਵਿੱਚ ਪਾਓ। ਸੰਗਤ ਦੂਰ ਨੇੜਿਓਂ ਬੜੀ ਆਉਂਦੀ ਹੈਗੀ ਦਰਸ਼ਨ ਕਰਨ ਬਾਬਾ ਜੀ ਦੇ। ਤੁਸੀਂ ਦਰਸ਼ਨ ਕੀਤੇ ਨੇਗੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਦਰਸ਼ਨ ਕਰ ਲੈਣ। ਤੇ ਆਜੋ ਹੁਣ ਆਪਾਂ ਵੀ ਕਰ ਲਏ ਦਰਸ਼ਨ, ਤੇ ਹੁਣ ਆਪਾਂ ਵੀ ਚੱਲਦੇ ਆਂਗੇ ਘਰ ਨੂੰ, ਮੱਥਾ ਟੇਕ ਲਿਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖਦੇ ਹਾਂ ਸਮਾਣੇ ਚੱਲ ਕੇ ਆਉਣ ਦੀ ਸਲਾਹ ਹੈਗੀ, ਦੇਖਦੇ ਹਾਂ ਜੇ ਸਮਾਣੇ ਗਏ ਤਾਂ ਮੀਂਹ ਨਾ ਹੋਵੇ, ਕਿਉਂਕਿ ਮੌਸਮ ਵੀ ਖਰਾਬ ਜਿਹਾ ਹੈਗਾ। ਤੇ ਚਲੋ ਦੇਖਦੇ ਆਂਗੇ ਚੱਲ ਕੇ ਕੀ ਬਣਦਾ। ਆਹ ਦੇਖੋ, ਉਹ ਬੜੇ ਬਾਬੇ ਦੇਖੋ ਸੈੱਟ ਹੋ ਕੇ ਬੈਠੇ ਨੇਗੇ। ਇਹ ਮੈਨੂੰ ਲੱਗਦਾ ਵੀ ਕਿਸੇ ਪਾਸੋਂ ਆਏ ਹੋਣੇ। ਅਸੀਂ ਭਵਾਨੀਗੜ੍ਹ ਖੜ੍ਹੇ ਸੀ, ਸ਼ਾਇਦ ਧਰਨੇ ਧੁਰਨੇ ਤੋਂ ਆਏ ਹੋਣਗੇ। ਤੇ ਅੱਜ ਕਿਸਾਨਾਂ ਦੀ ਕਾਲ ਸੀ ਨਾ, ਦੇਖੋ ਆ ਜਾ ਰਹੇ ਨੇਗੇ ਸਾਰੇ। ਅੱਜ ਕਿਸਾਨ ਮੇਲਾ ਸੀਗਾ, ਉੱਥੋਂ ਆਏ ਨੇ। ਤੇ ਕੁਛ ਆਹ ਰੁਕੇ ਹੋਏ ਨੇ ਇੱਧਰ ਕਿਸਾਨ, ਇੱਧਰ ਵੀ ਰੁਕੇ ਹੋਏ ਨੇਗੇ। ਅਸੀਂ ਭਵਾਨੀਗੜ੍ਹ ਆ ਗਏ ਸੀ, ਆਹ ਮੇਨ ਰੋਡ ਜਾ ਭਵਾਨੀਗੜ੍ਹ ਵਾਲਾ। ਤੇ ਇੱਥੋਂ ਬੱਸ ਤੋਂ ਕੰਮ ਜਾ ਫੜਨਾ ਸੀ ਕਰਮਜੀਤ ਨੇ। ਤੈਂ ਕਿਹੜਾ ਕੰਮ ਫੜਨਾ ਉਹ ਇੱਥੋਂ? ਐਲਬਮ ਫੜਨੀ ਆ।
ਕਦੋਂ ਆਊ ਬੱਸ? ਆਉਣ ਵਾਲੀ ਆ? ਕਰਮਜੀਤ ਦੀ ਬੱਸ ਆਉਣ ਵਾਲੀ ਆ। ਤੇ ਕਰਮਜੀਤ ਨੂੰ ਕੀ ਖਵਾ ਰਿਹਾ ਹੁਣ?
ਜੋ ਮਰਜ਼ੀ ਖਾ ਲੈ ਵੀਰੇ।
ਕਰਮਜੀਤ ਹੁਣ ਕਹਿੰਦਾ ਵੀ ਕੁਝ ਖਾਂਦੇ ਆਗੇ, ਤੇ ਮੈਂ ਕਿਹਾ ਚੱਲ ਦੇਖਦੇ ਆਂਗੇ ਹੁਣ ਕੀ ਬਣਦਾ ਹੈਗਾ। ਤੇ ਆ ਪਿੱਛੇ ਬਾਜ਼ਾਰ ਹੈਗਾ ਭਵਾਨੀਗੜ੍ਹ ਦਾ। ਤੇ ਬਾਕੀ ਚਲੋ ਦੇਖਦੇ ਆਂਗੇ, ਕੰਮ ਕੁੰਮ ਨਿਬੇੜੀਏ। ਤੇ ਸਮਾਣੇ ਜਾਣਾ ਨਹੀਂ ਅੱਜ, ਕਿਉਂਕਿ ਸਮਾਣੇ ਦੀ ਮੈਂ ਤੁਹਾਨੂੰ ਵੀਡੀਓ ਕਲਿੱਪ ਪਾਉਣਾ ਹੈਗਾ ਇੱਕ ਸਮਾਣੇ ਦੀ। ਬੜਾ ਮੀਂਹ ਪਿਆ ਹੈਗਾ ਸਮਾਣੇ, ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਵੀਡੀਓ ਕਲਿੱਪ ਤੁਹਾਨੂੰ ਮੈਂ ਭੇਜਦਾ ਇੱਕ, ਦੇਖੋ ਤੁਸੀਂ, ਚੈੱਕ ਕਰਿਓ ਵੀਡੀਓ ਕਲਿੱਪ ਉਹ।
ਨਗਰ ਕੌਂਸਲ ਸਮਾਣਾ ਨੂੰ ਬੇਨਤੀ ਵੀ ਹੈ ਕਿ ਪੰਜ ਚਾਰ ਕਿਸ਼ਤੀਆਂ ਦਾ ਵੀ ਇੰਤਜ਼ਾਮ ਕਰਿਆ ਜਾਵੇ, ਤਾਂ ਜੋ ਲੋਕ ਨੇ ਉਹ ਕਿਸ਼ਤੀਆਂ 'ਤੇ ਆਪਣਾ ਰਾਹ 'ਤੇ ਪਹੁੰਚ ਸਕਣ। ਬੱਸ ਸਟੈਂਡ ਰੋਡ ਤੇ ਉਹ ਦੂਜੇ ਪਾਸੇ ਅਗਰਸੈਨ ਚੌਂਕ ਤੋਂ ਨਗਰ ਕੌਂਸਲ ਰੋਡ, ਇਹ ਦੋ ਰੋਡਾਂ 'ਤੇ ਕਿਸ਼ਤੀਆਂ ਦਾ ਇੰਤਜ਼ਾਮ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਜੋ ਲੋਕ ਨੇ ਆਪਣੀ ਕਿਸ਼ਤੀਆਂ ਵੀ ਛੱਤ ਵਾਲੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਲੋਕ ਆਪਣੀ ਮੰਜ਼ਿਲ 'ਤੇ ਪਹੁੰਚ ਸਕਣ। ਉਹ ਦੇਖੋ ਕਿੰਨਾ ਬੁਰਾ ਹਾਲ ਹੈ।